ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। Proud of you. ਤੂੰ ਉਹ ਕੰਮ ਕੀਤਾ ਹੈ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਲਈ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਅੱਜ ਭਾਈ ਊਧਮ ਸ਼ਹੀਦ ਭਾਈ ਊਧਮ ਸਿੰਘ ਦਾ ਇਤਿਹਾਸ ਦੁਹਰਾਇਆ ਹੈ। ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ ਪੰਜ ਲੱਖ ਰੁਪਈਆ। ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। Proud of you. ਤੂੰ ਉਹ ਕੰਮ ਕੀਤਾ ਹੈ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਲਈ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਅੱਜ ਭਾਈ ਊਧਮ ਸ਼ਹੀਦ ਭਾਈ ਊਧਮ ਸਿੰਘ ਦਾ ਇਤਿਹਾਸ ਦੁਹਰਾਇਆ ਹੈ। ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ ਪੰਜ ਲੱਖ ਰੁਪਈਆ। ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। Proud of you. ਤੂੰ ਉਹ ਕੰਮ ਕੀਤਾ ਹੈ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਲਈ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਅੱਜ ਭਾਈ ਊਧਮ ਸ਼ਹੀਦ ਭਾਈ ਊਧਮ ਸਿੰਘ ਦਾ ਇਤਿਹਾਸ ਦੁਹਰਾਇਆ ਹੈ।
ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ, ਪੰਜ ਲੱਖ ਰੁਪਈਆ, ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.